ਉਹ ਕਹਿੰਦੇ ਮੈਨੂੰ ਝਾੜੂ ਵਾਲੇ ਦਾ ਕਹੋ ਜੇ
ਨਹੀਂ ਸਭ ਕਰਨ ਪੰਜਾਬ ਦੇ ਵਿੱਚ ਆ ਕੇ ਗੋਲਾ ਮਾਰ।
ਕੀ ਕਹੋ ਜੇ?
ਪਾਣੀ ਵਾਲਾ ਕਹੋ ਜੇ, ਝਾੜੂ ਵਾਲਾ ਨਾ ਕਹੋ ਜੇ। ਕੱਚੀ ਦਾ ਪਾਣੀ ਤੁਹਾਡੇ ਫੁੱਲ ਆਊਗਾ, ਸਾਡੀ ਜਮੀ ਨਹੀਂ ਆਉਂਦਾ।
ਕੀ ਵੋਟਾਂ ਹੁਣ ਤੁਸੀਂ ਪਾਓਗੇ ਪਾਰਟੀ ਨੂੰ?
ਵੋਟਾਂ ਤਾਂ ਪਾਵਾਂਗੇ, ਕੰਮ ਨਹੀਂ ਕੀਤਾ ਨਹੀਂ। ਵੋਟਾਂ ਕਾਹਦੇ ਪਾਵਾਂਗੇ ਜੇ ਕੰਮ ਕਰਦੇ ਤੇ ਵੋਟਾਂ ਇਹ ਸਾਡਾ ਕੰਮ ਕਰਦੇ ਨੇ।
ਕਿਵੇਂ ਜੀ?
ਸਹੀ ਗੱਲ ਆ। ਪਿਛਲੇ ਕੰਮ ਨਾ ਕੀਤੇ ਨਹੀਂ। ਇਹਦਾ ਪੁੱਤ ਮਰ ਗਿਆ, ਉਹ ਜਿਹੜਾ ਬੁੜਾ ਖੜਾ ਸੀ।
ਇੱਕ ਨਾਲ ਗੱਲ ਕਰੋ ਜੀ, ਇੱਕ ਨਾਲ।
ਦੋ ਮਰ ਗਏ, ਸਾਨੂੰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੇਰਾ ਇੱਕ ਪੁੱਤ ਮਰਿਆ, ਕੋਈ ਨਹੀਂ ਆ ਕੇ
ਕਿਸੇ ਨੂੰ ਮਿਲੀ ਨਹੀਂ। ਮਿਲਣਾ ਚਾਹੀਦੀਆਂ।
ਹਜ਼ਾਰ ਹਜ਼ਾਰ ਰੁਪਏ ਮਿਲ ਗਿਆ?
ਉਹ ਵੀ ਨਹੀਂ ਆਇਆ, ਉਹ ਵੀ ਨਹੀਂ ਆਇਆ ਨਾ।
ਆਹ ਤਾਂ ਬਣਾਏ ਫਾਰਮ ਤੇ।
ਤੁਹਾਡੇ ਪਿੰਡ ਦਾ ਕੀ ਹਾਲ ਆ?
ਸਾਡੇ ਪਿੰਡ ਚਿੱਟੇ ਨਾਲ ਪੰਜ ਸੱਤ ਬੰਦੇ ਮਰ ਚੁੱਕੇ ਆ ਚਿੱਟੇ ਨਾਲ ਹੀ, ਆਮ ਹੋਇਆ ਪਿਆ ਜੀ। ਸਾਡੇ ਪਿੰਡ ਨਹੀਂ, ਪਾਸੇ ਆਸੇ ਬਹੁਤ ਵਿਕੀ ਆ।
ਪੋਸਤ ਦੀ ਗੱਲ ਚੱਲ ਰਹੀ ਸੀ, ਪੋਸਤ ਦਾ ਕੀ ਸੀਗਾ?
ਪੋਸਤ ਕੋਈ ਮੁੰਡਾ ਸੀਗਾ, ਉਹ ਲਿਆ ਲਿਆ ਆਪਦਾ, ਕਦੋਂ ਉਹ ਫੜਿਆ ਗਿਆ ਇਹਨਾਂ ਨੇ, ਕੋਈ ਛੱਡ ਛੁੱਟ ਕੇ ਕੋਈ ਫੜਿਆ ਗਿਆ ਜੀ।
ਕਿਹਨੇ ਛੱਡਿਆ ਉਹ?
ਉਹ ਚੌਂਕੀ ਇੰਚਾਰਜ।
ਕਿਹੜੀ? ਚੰਦ ਭੱਜ ਚੌਂਕੀ ਇੰਚਾਰਜ। ਅੱਛਾ ਅੱਛਾ, ਹਾਂਜੀ।
ਜੀ ਸਾਡੇ ਮਸਲੇ ਸੀਗੇ ਜੋ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ, ਸਿੱਖ ਨੌਜਵਾਨਾਂ ਤੇ NSA ਲਾਈ ਹੈ, ਉਹਦੇ ਤੇ ਸੀਗੇ, ਰਿਸ਼ਵਤ ਤੇ ਸੀਗਾ। ਰਿਸ਼ਵਤ ਤੇ ਅਸੀਂ ਵੀਡੀਓ ਵੀ ਇਹਨਾਂ ਨੂੰ ਦੇ ਦਿਆਂਗੇ। ਤੇ ਇੱਕ ਸਾਡੇ ਲਾਭ ਸਿੰਘ ਆ, ਧੂੜਕੋਟ ਦਾ ਬੰਦਾ, ਪਟਵਾਰੀ ਨੇ 2500 ਰੁਪਈਆ ਉਹ ਤੋਂ ਰਿਸ਼ਵਤ ਲਈ ਆ। ਉਹਨੇ DC ਸਾਹਿਬ ਨੂੰ ਸ਼ਿਕਾਇਤ ਵੀ ਕਰਤੀ, DC ਸਾਹਿਬ ਨੇ ਅਗਾਂਹ ਮਾਰਕ ਕਰਤੀ ਸੀ SDM ਸਾਹਿਬ ਨੂੰ। SDM ਸਾਹਿਬ ਦੀ ਵਰਡਿੰਗ ਇਹ ਸੀਗੀ ਕਿ ਮੈਂ ਤੇਰੇ ਤੇ ਉਲਟਾ ਪਰਚਾ ਦੇਊਂਗਾ। ਇਹੋ ਜਿਹੇ ਹਾਲਾਤ ਆ ਸਰਕਾਰ ਦੇ। ਜਦੋਂ ਮਾਨਯੋਗ ਸਪੀਕਰ ਸਾਹਿਬ ਨੂੰ NSA ਬਾਰੇ ਪੁੱਛਿਆ ਗਿਆ, ਉਹ ਕਹਿੰਦੇ ਮੈਂ ਸਰਕਾਰ ਨੂੰ ਪੁੱਛ ਕੇ ਦੱਸੂਗਾ। ਸਭ ਤੋਂ ਉੱਚੇ ਪਦ ਤੇ ਮਾਨਯੋਗ ਸਪੀਕਰ ਸਾਹਿਬ ਤੁਸੀਂ ਆ, ਪਤਾ ਤੁਹਾਨੂੰ ਸਾਰੀਆਂ ਗੱਲਾਂ ਦਾ ਹੈਗਾ, ਪਰ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ। ਸਿੱਖ ਨਸਲ ਕੁਸ਼ੀ ਕਿਸੇ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਆ, ਜੋ ਤੁਸੀਂ ਆਪਦੇ ਮਨਸੂਬਿਆਂ ਨੂੰ, RSS ਦੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਰ ਰਹੇ ਆ।
ਚਲੋ, ਮਿਹਰਬਾਨੀ। ਚਲੋ।
ਹਾਂਜੀ, ਆ ਸਪੀਕਰ ਸਾਹਿਬ ਨੂੰ ਮਿਲੇ ਸੀ ਤੁਸੀਂ, ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਮੰਗ ਕੀਤੀ।
ਵੀਰ ਜੀ, ਅਸੀਂ ਉਹਨਾਂ ਨੂੰ ਮੰਗ ਪੱਤਰ ਜਿਹੜੇ ਭਰ ਕੇ ਗਏ ਸੀ, ਸਾਡੇ ਹਜ਼ਾਰ ਹਜ਼ਾਰ ਦਾ ਅੱਜ ਵਾਪਸ ਕਰਤੇ। ਸਾਡੇ ਖਾਤੇ 'ਚ ਪੈਸੇ ਜ਼ਿਆਦਾ ਹੋ ਗਏ, ਕਿਸੇ ਨੂੰ ਹੋਰ ਦੇ ਦੇਣਗੇ ਅੱਜ ਆ ਕੇ, ਉਹ ਲੈ ਕੇ
2500 ਰੁਪਇਆ ਇੱਥੇ ਬੋਲਦੇ ਸੀ ਜੀ ਥੜੇ।
ਤੇ ਜਿਹੜਾ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਏ ਦਾ ਕਿਹਾ ਸੀ, ਉਹ ਆ ਗਏ ਤੁਹਾਡੇ ਖਾਤੇ 'ਚ?
ਹਾਂਜੀ, ਉਹ ਹੀ ਆ ਵਾਪਸ ਕਰਤੇ, ਅੱਜ ਬਾਹਲੇ ਆ ਗਏ ਸਾਡੇ ਖਾਤੇ 'ਚ।
ਅੱਛਾ, ਕਿੰਨੇ ਆ ਗਏ ਹੁਣ? 2 ਸਾਲ ਹੋ ਗਏ ਸਰਕਾਰ ਬਣੀ ਨੂੰ।
ਸਾਡੇ ਤੋਂ ਸਭ ਦੇ ਹੁਣ ਇੰਨੇ ਆ ਗਏ, ਇਕੱਠੇ ਹੋ ਗਏ ਤਾਂ ਅੱਜ ਵਾਪਸ ਕਰਤੇ ਸੰਧਵਾਂ ਸਾਹਿਬ ਨੂੰ।
ਆਹ ਨਵੇਂ ਅੱਜ ਹੋਰ ਵੰਡ ਦੇ, ਅਗਲੇ ਅਸੀਂ ਵਾਪਸ ਕਰਤੇ ਆ। ਇਹ ਖਾਤੇ ਹੋਰ ਖੜਾ ਹੋਣਾ ਕੀ ਸੀਗਾ?
ਹੁਣ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇਕੱਠੇ ਹੋਏ ਹੋ?
ਅਸੀਂ ਤਾਂ ਸਿਰਫ ਇੰਨਾ ਹੀ ਕਿਹਾ ਵੀ ਪਿੰਡ 'ਚ ਨਸ਼ਾ ਬੰਦ ਹੋਣਾ ਚਾਹੀਦਾ ਹੈ। ਨਵੀਂ ਪੀੜ੍ਹੀ ਨਸ਼ੇ ਤੇ ਲੱਗਦੀ ਹੈ।
ਜੀ।
ਨਸ਼ੇ ਦਾ
ਕੀ ਲੱਗਦਾ, ਮੌਜੂਦਾ ਸਰਕਾਰ ਦੇ ਵਿੱਚ ਨਸ਼ਾ ਜ਼ਿਆਦਾ ਜਾਂ ਪਹਿਲਾਂ ਜ਼ਿਆਦਾ ਸੀ?
ਇਹ ਕਹਿ ਕੇ ਗਏ ਸੀ ਅਸੀਂ ਨਸ਼ਾ ਜਮਾਂ ਖਤਮ ਕਰਾਂਗੇ, ਕੋਈ ਨਸ਼ਾ ਖਤਮ ਨਹੀਂ ਹੋ ਹੋ ਗਿਆ।
ਕਿਹੜਾ ਕਿਹੜਾ ਨਸ਼ਾ?
ਬਾਕੀ ਕਿਹਾ ਸੀ ਪਾਣੀ ਦਾ, ਪਾਣੀ ਵੀ ਅਸੀਂ, ਤੁਸੀਂ ਮੈਨੂੰ ਝਾੜੂ ਵਾਲਾ ਨਾ ਕਹੋ ਜੇ, ਪਾਣੀ ਵਾਲਾ ਕਹੋ ਜੇ, ਪਾਣੀ ਸਾਡੇ ਕੱਸੀ ਦਾ ਆਉਂਦਾ ਹੀ ਨਹੀਂ।
ਸਾਡੇ ਪਿੰਡ ਦੇ ਵਿੱਚ ਵੀਰ ਜੀ ਨਸ਼ਾ ਖਾਣ ਵਾਲੇ ਘੱਟ ਆ, ਵੇਚਣ ਵਾਲੇ ਵਾਲੇ ਆ।
ਅੱਛਾ, ਕਿਹੜਾ ਕਿਹੜਾ ਨਸ਼ਾ ਵਿਕਦਾ ਤੁਹਾਡੇ ਪਿੰਡ?
ਸਾਡੇ ਵਾਧੂ ਸਾਰੇ
ਸਾਰੇ ਵੇਚਦੇ, ਚਿੱਟਾ ਵੀ, ਗੋਲੀਆਂ ਵੀ, ਸਭ ਕੁਝ ਹੀ ਵੇਚਦੇ।
ਇਸ ਬਾਰੇ ਤੁਸੀਂ ਕੋਈ ਦਰਖਾਸਤਾਂ ਦਿੱਤੀਆਂ ਅੱਜ ਕੋਈ ਸੰਬੰਧਿਤ ਅਧਿਕਾਰੀਆਂ ਨਾਲ ਗੱਲ?
ਆਪ ਮੁੜ ਜਾਂਦੇ, ਫੜ ਕੇ ਕਿਲੋ ਫੜ ਲੈਂਦੇ, ਦੂਜਾ ਛੱਡ ਜਾਂਦੇ ਤੇ ਮੁੜ ਜਾਂਦੇ ਆ।
ਪਤਾ ਜੀ ਉਹਨਾਂ ਨੂੰ।
ਜੱਸੀ ਦੇ ਆਦੇ ਪੋਸਟ ਤਾਂ ਸਾਡੇ ਗਲੀਆਂ 'ਚ ਤੁਰਿਆ ਫਿਰਦਾ।
ਤੇ ਐਤਕੀ ਹੁਣ ਸਰਕਾਰ ਕਿਹਦੀ ਬਣਾਓਗੇ, ਕਿਹਨੂੰ ਅੱਗੇ ਲਿਆਓਗੇ?
ਕੋਈ ਵੀ ਨਹੀਂ ਚੰਗੀ, ਸਰਕਾਰ ਕਿਹਦੀ ਬਣਾਉਣੀ ਆ? ਅਸੀਂ ਧੱਕੇ ਆਈ ਖਾਣੇ ਸਾਰੇ।
ਸਾਰੇ ਇੱਕੋ ਜਿਹੇ ਜੀ, ਘੱਟ ਕੋਈ ਨਹੀਂ।
ਇਸੇ ਨੂੰ ਬਣਾ ਲਓ। ਇਹਨਾਂ ਨੇ ਆਖਿਆ ਸੀ ਅਸੀਂ ਸੁਧਾਰ ਲਿਆਵਾਂਗੇ, ਸਾਨੂੰ ਵੋਟਾਂ ਪਾਓ ਕੇਰਾਂ, ਤੇ ਹੁਣ ਅਸੀਂ ਇਹ ਵੇਖ ਲਿਆ, 2 ਸਾਲ ਹੋ ਗਏ।
ਕੀ ਲੱਗਦਾ, ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀਗੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਾ ਜੀ, ਕੋਈ ਪੂਰਾ ਨਹੀਂ ਹੁੰਦਾ ਵਾਅਦਾ। ਨਾ ਕਰਨੇ ਹੀ ਜੀ ਕਿਸੇ ਨੇ। ਇਹ ਤਾਂ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਆ ਬਸ।
ਪਹਿਲੀ ਗੱਲ ਤਾਂ ਮੈਨੂੰ ਖੁਸ਼ੀ ਹੋਈ ਵੀ ਤੁਸੀਂ ਸਵਾਲ ਕੀਤੇ। ਲੀਡਰ ਬਾਈ ਜੀ ਉਦੋਂ ਹੀ ਸੁਧਰਦੇ ਜਦੋਂ ਲੀਡਰ ਨੂੰ ਸਵਾਲ ਕਰੀਏ।
ਮੈਨੂੰ ਸਵਾਲ ਤਾਂ ਕਹਿੰਦਾ ਇੱਕ ਪਿੰਡ ਪਾਣੀ ਵੱਲੋਂ ਸਾਡਾ ਬਹੁਤ ਮਰਦਾ ਜੀ, ਜੇ ਕੋਈ ਪਾਣੀ ਦਾ ਕਰ ਦੋ ਨਾ ਅਸਲਾ।
ਪੱਕਿਆ ਪੱਕਿਆ ਹੋ ਗਿਆ ਆਪਣਾ ਪੀਣ ਵਾਲੇ ਪਾਣੀ ਦਾ।
ਨਹੀਂ ਪਾਣੀ ਦਾ
ਪੀਣ ਵਾਲਾ ਪਾਣੀ ਕੱਸੀ ਦਾ ਨਾ ਆਉਂਦਾ, ਸਾਡੇ ਤਾਂ ਬੁਰਾ ਹਾਲ ਆ।
ਇਹ ਕਰਾਵਾਂਗੇ।
ਉਹ ਮਹਿਕਮੇ ਦੇ ਵਿੱਚ ਜਮਾਂ ਵੀ ਹੈ ਨਹੀਂ।
ਭਾਈ, ਉਹ ਮਹਿਕਮੇ ਨੇ ਬੁਲਾਏ ਸੀਗੇ। ਉਹ ਆਪ ਕੋਰਟ ਤੋਂ ਬਾਅਦ ਤੁਹਾਡਾ ਅਲੱਗ ਹੀ ਕਰਨਾ, ਚੰਦ ਬਾਅਦ ਅਲੱਗ ਕਰਨਾ, ਉਹ ਬਹੁਤ ਅਲੱਗ ਸਾਰਾ ਪਿੰਡ
ਨਹੀਂ ਕਰਾਂਗੇ। ਪਾਣੀ ਦੀ ਨਹਿਰ ਨਵੀਂ ਕਰਨੀ ਹੈ, ਪਾਣੀ ਦਾ ਕਮੀ ਨਹੀਂ ਰਹਿਣ ਦੇਣੀ ਤੁਸੀਂ ਵੇਖ ਲਓ।
ਨਾ ਇਹ ਤਾਂ ਵੇਖੋ ਕਿੱਧਰ ਦੀ ਆਊਗੀ। ਜੇ ਸਾਡੇ ਪਿੰਡ ਪਾਣੀ, ਤੁਸੀਂ ਰਹਿੰਦੀ ਦੁਨੀਆ ਤੱਕ ਤੁਹਾਡਾ ਨਾ ਬਣਾ ਕੇ ਲਾ ਜਾਂਗੇ ਅਸੀਂ।
ਆ ਜੂਗਾ। ਆਜੂ ਪਾਣੀ।
ਦੀ ਪੈ ਕਰਾਂਗੇ।
ਅੱਛਾ, ਇੱਕ ਮਿੰਟ, ਹੁਣ ਮੈਨੂੰ ਗੱਲ ਖਤਮ ਕਰ, ਮੈਨੂੰ ਗੱਲ, ਉਹ ਮੇਰਾ ਜਿਉਂਦੇ ਦਾ ਜਿਉਂਦੇ ਦਾ ਪੁੱਤ ਨਾ ਲਾ ਦਿਓ।
ਪਾਣੀ ਕੀ ਪਤਾ ਕਦੋਂ ਆਪਾਂ ਮਰ ਜਾਣਾ, ਮੈਂ ਵੀ ਮਾਰੀ ਜਾਣਾ।
ਕਹਿੰਦੇ ਨੇ ਸਵਾਲ ਕਰਨੇ ਚਾਹੀਦੇ ਆ। ਜਦੋਂ ਜਨਤਾ ਸਵਾਲ ਕਰਦੀ ਹੈ ਤਾਂ ਲੀਡਰ ਕੰਮ ਠੀਕ ਕਰਦੇ, ਜਦੋਂ ਸਵਾਲ ਨਹੀਂ ਕਰਦੀ, ਹਰੇਕ ਪੁੱਠੇ ਸਿੱਧੇ ਕੰਮ ਨੂੰ ਭਾਵੇਂ ਬੇਅਦਬੀ ਕਰਾਇਆ ਹੋਣ, ਭਾਵੇਂ ਕੁਝ ਕਰਾਇਆ ਹੋਣ, ਜਦੋਂ ਜਿੰਦਾਬਾਦ ਕਰਦੇ ਨੇ ਫਿਰ ਉਵੇਂ ਹੀ ਕਰਦੇ ਹੋ ਜਿਵੇਂ ਉਹ ਕਰਦੇ ਸੀ। ਠੀਕ ਹੈ ਜੀ, ਇਹ ਤੁਸੀਂ ਬਹੁਤ ਚੰਗਾ ਕੀਤਾ।
ਮੈਂ ਮੈਂ ਵੋਟਾਂ ਪਾਉਣ ਤੋਂ ਪਹਿਲਾਂ ਕਹਿੰਦਾ ਮੈਂ ਤੇਰੇ ਬਾਅਦ 'ਚ ਧਰਨਾ ਲਾਉਣਾ ਪਿਆ, ਧਰਨਾ ਵੀ ਲਾਵਾਂਗੇ ਤੇਰੇ।
ਕਰਾਵਾਂਗੇ ਬਾਈ। ਉਹ ਮੈਂ ਨਾਲ ਹੀ ਬਹਿ ਜੂ ਤੇਰੇ।
ਇਹ ਨਹੀਂ, ਇੱਕ ਜਾਂਦੇ ਜਾਂਦੇ ਵਾਰ ਸਵਾਲ ਆ, ਜੇ ਆਪਣੇ ਅਕਾਲੀਆਂ ਨੇ ਬੇਅਦਬੀ ਕਰਾਈ ਤਾਂ ਉਹਨਾਂ ਨੂੰ ਅੰਦਰ ਕਿਉਂ ਨਹੀਂ ਦਿੰਦੇ, ਤੁੰਨ ਤੇ ਕਿਉਂ ਨਹੀਂ?
ਦੇਖੋ, ਇਹਨਾਂ ਨੂੰ ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਵੀ FIR ਦੇ ਵਿੱਚ ਉਹਨਾਂ ਦਾ ਨਾਂ ਆ ਗਿਆ।
ਕਿਹਦਾ ਆਇਆ?
ਇਹਨਾਂ ਦਾ, ਬਾਦਲਾਂ ਦਾ, ਵੱਡੇ ਬਾਦਲ ਦਾ ਇਹਦਾ ਨਾਂ ਆਇਆ ਵਿੱਚ ਉਹਨਾਂ ਦੇ। ਠੀਕ ਆ, ਔਰ ਉਹ ਕੋਰਟ 'ਚ ਦੇਤੀ, ਹੁਣ ਅਦਾਲਤ ਨੇ ਦੇਣਾ।
ਅੱਛਾ।
ਹਾਂ, ਅਦਾਲਤ ਨੇ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।